ਪਤਾ ਕਿਹੜੀ ਮਿੱਟੀ ਦੇ ਬਣੇ ਆ, ਪਤਾ ਨਹੀਂ ਉਹਨਾਂ ਦੇ ਅੰਦਰ ਕੀ ਹੈ। ਮੱਥਾ ਉਹ ਵੀ ਗੁਰੂ ਨੂੰ ਟੇਕਦੇ ਨੇ, ਕਹਿੰਦੇ ਉਹ ਵੀ ਅਸੀਂ ਸਿੱਖ ਹਾਂ। ਪਤਾ ਨਹੀਂ ਲੱਗਦਾ ਉਹ ਕਿੱਦਾਂ ਦੇ ਸਿੱਖ ਆ, ਜਿਹਨੂੰ ਦੂਜੇ ਦਾ ਦੁੱਖ ਨਹੀਂ ਮਹਿਸੂਸ ਹੁੰਦਾ। ਘਰ ਉਜੜ ਗਏ, ਭੈਣਾਂ ਦੀ ਬੇਪਤੀ ਹੋਈ, ਕੋਈ ਤਕਲੀਫ ਨਹੀਂ ਹੋਈ ਉਹਨਾਂ ਲੋਕਾਂ ਨੂੰ। ਕੁਰਸੀਆਂ ਤੇ ਬੈਠੇ ਰਹਿੰਦੇ ਆ, ਕਹਿੰਦੇ ਅਸੀਂ ਪੰਥਕ ਹਾਂ, ਅਸੀਂ ਪੰਥ ਦੇ ਬਸ ਰਖਵਾਲੇ ਹਾਂ। ਪਰ ਜਿਹੜੇ ਚਲੇ ਗਏ ਉਹ ਕੌਣ ਸੀ? ਜਿਹੜੇ ਸ਼ਹੀਦ ਹੋ ਗਏ ਉਹ ਕੌਣ ਸਨ? ਜੋ ਅੱਜ ਜੂਝ ਰਿਹਾ ਉਹ ਕੌਣ ਹੈ? ਉਹ ਨਹੀਂ ਸਿੱਖ। ਅੱਜ ਵੀ ਉਹਨਾਂ ਨੂੰ ਫੜ ਫੜ ਜੇਲ੍ਹਾਂ 'ਚ ਦਿੱਤਾ ਜਾ ਰਿਹਾ। ਫੋਕੀਆਂ ਫੋਕੀਆਂ ਗੱਲਾਂ ਸਾਡੇ ਲੀਡਰ ਕਰਦੇ ਨੇ। ਇੱਕੋ ਹੀ ਗੱਲ ਕਹਿੰਦਾ ਕਹਿੰਦਾ ਲੌਂਗੋਵਾਲ ਮਰ ਗਿਆ, ਇਹਦੇ ਨਤੀਜੇ ਬੜੇ ਗਲਤ ਨਿਕਲਣਗੇ। ਪਤਾ ਨਹੀਂ ਕਦੋਂ ਕੱਢਣੇ ਨਤੀਜੇ ਇਹਨਾਂ ਨੇ। ਅੱਜ ਵੀ ਇਹੀ ਗੱਲਾਂ ਕਰਦੇ ਰਹਿੰਦੇ ਆ, ਨਤੀਜੇ ਭਿਆਨਕ ਹੋਣਗੇ। ਪਤਾ ਨਹੀਂ ਉਹ ਨਤੀਜੇ ਕਦੋਂ ਇਹਨਾਂ ਨੇ ਕੱਢਣੇ ਆ। ਗੁਰੂ ਪਾਤਸ਼ਾਹ ਕਿਰਪਾ ਕਰੇ, ਜਦੋਂ ਕੋਈ ਦੇਸ਼ ਪੰਜਾਬ ਚੋਂ ਆਉਂਦਾ ਹੈ ਗੁਰੂ ਕਾ ਸਿੱਖ ਦਰਦ ਲੈ ਕੇ ਬਾਹਰਲੀਆਂ ਸੰਗਤਾਂ ਨਾਲ ਸਾਂਝਾ ਕਰਨ ਲਈ, ਜੀ ਕਰਦਾ ਉਹਨਾਂ ਤੋਂ ਸੁਣੀਏ ਕੋਈ ਠੰਡਾ ਹਵਾ ਦਾ ਬੁੱਲਾ ਆਉਂਦਾ ਹੈ ਕਿ ਨਹੀਂ ਆਉਂਦਾ। ਅੱਜ ਉੱਥੇ ਇਲੈਕਸ਼ਨ ਦਾ ਦੌਰ ਹੈ, ਸਾਰੀਆਂ ਪਾਰਟੀਆਂ ਨੂੰ ਲੋਕ ਗਾਲਾਂ ਕੱਢੀ ਜਾਂਦੇ ਆ, ਸਾਰੀਆਂ ਨੂੰ ਹੀ, ਜਿੰਨੀਆਂ ਵੀ ਉੱਥੇ ਖੜੀਆਂ ਹੈ, ਪਰ ਵੋਟਾਂ ਵੀ ਉਹਨਾਂ ਨੂੰ ਪਾ ਦੇਣੀਆਂ ਇਹਨਾਂ ਨੇ। ਇੱਕ ਮਾਨ ਦਲ ਦੇ ਕੁਝ ਬੰਦੇ ਖੜੇ ਕੀਤੇ ਐ, ਐਤਕੀ ਉਹਨਾਂ ਨੂੰ ਵੋਟਾਂ ਪਾ ਕੇ ਦੇਖ ਲੈਣ। ਉਹ ਵੋਟਾਂ ਖਾਲਿਸਤਾਨ ਦੇ ਨਾਂ ਤੇ ਪਾਉਣ ਤਾਂ ਕਿ ਗਿਣਤੀ ਹੋ ਸਕੇ, ਪਤਾ ਲੱਗ ਸਕੇ ਪੰਜਾਬ ਦੇਸ਼ ਦੇ ਲੋਕ ਕੀ ਚਾਹੁੰਦੇ ਐ, ਕਿਹਨਾਂ ਨੂੰ ਵੋਟਾਂ ਪਾਉਂਦੇ ਐ, ਪਤਾ ਲੱਗ ਜਾਏ। ਨੌਜਵਾਨ ਖੜਾ ਹੈ, ਉਹਦੇ ਮੁਕਾਬਲੇ ਤੇ ਖਾਲਿਸਤਾਨੀ ਖੜਾ ਕਰ ਦਿੱਤਾ। ਕਹਿੰਦੇ ਉਹ ਖਾਲਿਸਤਾਨੀ ਹੈ ਜੀ, ਵਿਰਸਾ ਸਿੰਘ ਵਲਟੋਹਾ। ਅਕਾਲੀ ਦਲ ਨਹੀਂ ਕਰਤਾ। ਰੌਲਾ ਪਾਉਂਦੇ ਅਸੀਂ ਬੰਦੀ ਸਿੰਘ ਬਾਹਰ ਕਢਾਉਣੇ ਆ, ਪਤਾ ਨਹੀਂ ਉਹ ਕਿਹੜੇ ਬੰਦੀ ਸਿੰਘਾਂ ਦੀ ਗੱਲ ਕਰਦੇ ਆ, ਸਮਝ ਨਹੀਂ ਆਉਂਦੀ ਕਿਉਂ ਲੋਕਾਂ ਨੂੰ ਮੂਰਖ ਬਣਾਉਣਾ ਚਾਹੁੰਦੇ ਇਹ ਲੋਕ। ਅੱਜ ਦਾ ਸਿੱਖ ਇਹਨਾਂ ਦੇ ਮਗਰ ਨਹੀਂ ਲੱਗ ਰਿਹਾ। ਹਾਂ, ਨੌਜਵਾਨ ਇਕੱਠੇ ਹੋਣ ਪੰਜਾਬ ਦੀ ਧਰਤੀ ਤੇ, ਗੁਰੂ ਕੇ ਲੜ ਲੱਗਣ, ਉਹ ਕੋਈ ਚੰਗੀ ਸੇਧ ਦੇਣ ਤੇ ਲੋਕ ਉਹਨਾਂ ਦੇ ਮਗਰ ਲੱਗਣ ਤਾਂ ਤਾਂ ਕੋਈ ਆਸ ਰੱਖੀ ਜਾ ਸਕਦੀ ਹੈ। ਇਹ ਚੱਲੇ ਕਾਰਤੂਸਾਂ ਤੋਂ ਕੁਛ ਨਹੀਂ ਮਿਲਣਾ, ਇਹਨਾਂ ਚੋਂ ਕੁਛ ਨਹੀਂ ਨਿਕਲ ਸਕਦਾ। ਇਹ ਨਹੀਂ ਤੇ ਆਪਣਾ ਇਕੱਠਾ ਕਰਨਾ ਹੈ, ਪਤਾ ਨਹੀਂ ਕਿੰਨਾ ਕੁ ਪੈਸਾ ਇਹਨਾਂ ਨੇ ਹਜੇ ਹੋਰ ਇਕੱਠਾ ਕਰਨਾ ਹੈ, ਰੱਜਦੇ ਹੀ ਨਹੀਂ। ਸੁਣ ਕੇ ਹਟੇ ਹਾਂ ਕਥਾ ਦੇ ਰੂਪ 'ਚ ਵੀ ਜਿਹੜੇ ਸ਼ਹੀਦ ਹੋ ਗਏ ਉਹਨਾਂ ਦੇ ਘਰ ਵੀ ਢਿੱਠੇ ਹੈ, ਉਹ ਇਹਨਾਂ ਨੂੰ ਦੀਂਹਦੇ ਨਹੀਂ। ਗੁਰੂ ਪਾਤਸ਼ਾਹ ਕਿਰਪਾ ਕਰੇ ਨੌਜਵਾਨ ਸਾਡੇ 'ਚ ਪਹੁੰਚੇ, ਕਿਉਂਕਿ ਜਿਹੜੇ ਤੁਰੇ ਸੀ ਨਾ ਉਹਨਾਂ ਤੇ ਉਹਨਾਂ ਨੇ ਕਿਸੇ ਤੋਂ ਨਹੀਂ ਪੁੱਛਿਆ ਸੀ ਕਿ ਰਸਤਾ ਕਿਹੜਾ ਹੈ, ਅਸੀਂ ਕਿੱਦਾਂ ਤੁਰਨਾ ਹੈ। ਬਾਣੀ ਕਹਿੰਦੀ ਹੈ ਨਾ, ਜਿਉਂ ਜਲ ਮਾਝੇ ਮਾਛਲੋ ਮਾਰਗ ਪੇਖਣੋਂ ਨਾ ਜਾਈ। ਸਤਿਗੁਰੂ ਕਹਿੰਦੇ ਆ ਮੱਛੀ ਦਰਿਆ 'ਚ ਸਮੁੰਦਰ 'ਚ ਜਦੋਂ ਚੱਲਦੀ ਹੈ ਤਾਂ ਰਸਤਾ ਬਣਦਾ ਹੈ, ਵਰਨਾ ਜੇ ਖੜੀ ਤੇ ਕੋਈ ਰਸਤਾ ਨਹੀਂ। ਜਿਉਂ ਜਲ ਮਾਝੇ ਮਾਛਲੋ ਮਾਰਗ ਪੇਖਣੋਂ ਨਾ ਜਾਈ। ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਕਹਿੰਦੇ ਨੇ, ਗੁਰਮੁਖ ਖੋਜ ਅਸੰਖ ਹੈ ਜਿਉਂ ਜਲ ਅੰਦਰ ਮੀਨ ਤਰੰਦਾ। ਗੁਰਮੁਖ ਖੋਜ ਅਲਖ ਹੈ ਜਿਉਂ ਆਕਾਸ਼ੈ ਪੰਖ ਉਡੰਦਾ। ਜਿਨ੍ਹਾਂ ਸ਼ਹੀਦਾਂ ਦੀ ਗੱਲ ਕਰਦੇ ਆ, ਜਦੋਂ ਤੁਰੇ ਤਾਂ ਰਸਤੇ ਬਣ ਗਏ, ਜੇ ਉਹ ਨਾ ਤੁਰਦੇ ਤਾਂ ਕੋਈ ਰਸਤਾ ਨਹੀਂ ਸੀ, ਉਹ ਵੀ ਬੈਠੇ ਰਹਿੰਦੇ ਸਾਡੇ ਅੰਗ। ਜਦੋਂ ਕੋਈ ਤੁਰਦਾ ਹੈ ਮਨ ਬਣਾ ਕੇ ਗੁਰੂ ਕਾ, ਫਿਰ ਰਸਤੇ ਖੁਦ ਬਖੁਦ ਬਣ ਜਾਂਦੇ ਹੈ, ਗੁਰੂ ਪਾਤਸ਼ਾਹ ਸੇਧ ਦੇ ਦਿੰਦੇ ਹੈ। ਬਸ ਵਿਸ਼ਵਾਸ ਹੋਣਾ ਚਾਹੀਦਾ। ਵੱਡੀ ਗੱਲ ਤੇ ਵਿਸ਼ਵਾਸ ਦੀ ਹੈ। ਸ਼ਹੀਦਾਂ ਨੂੰ ਵਿਸ਼ਵਾਸ ਸੀ, ਉਹਨਾਂ ਨੌਜਵਾਨਾਂ ਨੂੰ ਆਪਣੇ ਗੁਰੂ ਤੇ, ਆਪਣੇ ਨਾਲ ਦੇ ਗੁਰੂ ਕੇ ਸਿੱਖਾਂ ਤੇ। ਆਪਾ ਵਾਰ ਗਏ ਆਪਣੀ ਕੌਮ ਤੋਂ ਵੀ ਕੌਮ ਆਜ਼ਾਦ ਹੋ ਸਕੇ। ਉਹਨਾਂ ਨੂੰ ਤੇ ਪਤਾ ਹੈ, ਜਿਹੜਾ ਘਰੋਂ ਘਰ ਛੱਡ ਕੇ ਤੁਰ ਪਿਆ ਹੈ ਉਹਨੂੰ ਪਤਾ ਹੈ ਮੇਰਾ ਕੀ ਹੋਣਾ ਹੈ। ਉਹਨੇ ਤਾਂ ਰਾਜ ਭਾਗ ਮਾਣਨਾ ਨਹੀਂ, ਉਹਨੇ ਤੇ ਸ਼ਹੀਦ ਹੋਣਾ ਹੈ, ਉਹਨੂੰ ਪਤਾ ਹੈ। ਪਰ ਉਹ ਇਹ ਸੋਚਦਾ ਹੈ ਕਿ ਮੇਰੀ ਕੌਮ ਆਜ਼ਾਦ ਹੋ ਜਾਏ, ਕੌਮ ਨੂੰ ਸੌਖਾ ਸਾਹ ਮਿਲ ਜਾਏ। ਗੁਰੂ ਪਾਤਸ਼ਾਹ ਕਿਰਪਾ ਕਰੇ। ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਨੌਜਵਾਨ ਆਇਆ ਹੈ ਪੰਜਾਬ ਦੀ ਧਰਤੀ ਤੋਂ, ਉਹਦੀਆਂ ਗੱਲਾਂ ਸੁਣਨੀਆਂ। ਕੋਈ ਸਾਡੇ ਲਈ ਸੇਵਾ ਹੋਵੇ, ਕੌਮ ਇੱਥੇ ਦੀ ਜਿਹੜੀ ਬੈਠੀ ਹੈ ਇਹ ਵੀ ਕੁਛ ਕਰੇ।
ਇਹ ਆਪਾਂ ਉਹਨਾਂ ਤੋਂ ਸੁਣਨਾ ਹੈ, ਕੀ ਸੁਨੇਹਾ ਦਿੰਦੇ ਹੈ। ਹਾਂ, ਇੱਕ ਬੇਨਤੀ ਕਰੂੰਗਾ, ਇਹਨੂੰ ਵਾਪਸ ਜਾਣਾ ਹੈ। ਸ਼੍ਰੋਮਣੀ ਕਮੇਟੀ ਉਹ ਇਹਨਾਂ ਤੋਂ ਖੋਹ ਲੈਣ ਕਿਸ ਤਰ੍ਹਾਂ ਇਕੱਠੇ ਹੋ ਕੇ ਸਾਰੇ, ਕੱਲੇ ਕੱਲੇ ਧੜਿਆਂ 'ਚ ਨਾ ਫਿਰਨ। ਕੁਛ ਨਹੀਂ ਰੱਖਿਆ ਲੀਡਰੀਆਂ 'ਚ। ਚੰਗੇ ਗੁਰੂ ਕੇ ਸਿੱਖਾਂ ਨੂੰ ਮੋਹਰੇ ਲਾ ਕੇ, ਪੜ੍ਹੇ ਲਿਖੇ ਨੌਜਵਾਨਾਂ ਨੂੰ ਮੋਹਰੇ ਲਾ ਕੇ, ਜਿੱਦਾਂ ਇਹ ਸ਼੍ਰੋਮਣੀ ਕਮੇਟੀ ਬਣੀ ਸੀ ਉੱਦਾਂ ਇਹ ਫਿਰ ਆਜ਼ਾਦ ਕਰਨੀ ਪੈਣੀ ਹੈ। ਹੁਣ ਆਜ਼ਾਦ ਨਹੀਂ ਹੈ। ਅਕਾਲ ਤਖਤ ਸਾਡਾ ਆਜ਼ਾਦ ਨਹੀਂ ਹੈ। ਓਨਾ ਚਿਰ ਆਜ਼ਾਦ ਰਿਹਾ ਹੈ ਜਿੰਨਾ ਚਿਰ ਅਜਨੋਹਾ ਸਾਹਿਬ ਜਥੇਦਾਰ ਰਹੇ, ਬਸ ਉਸ ਤੋਂ ਬਾਅਦ ਨਹੀਂ। ਹੁਣ ਤੇ ਬਿਲਕੁਲ ਹੀ ਜੋ ਸਰਕਾਰ ਕਹਿੰਦੀ ਉਹੀ ਹੁੰਦਾ, ਕਿਉਂਕਿ ਇਹ ਇੱਕੋ ਹੀ ਟੱਬਰ ਦੇ ਹੱਥ 'ਚ ਆ ਸ਼੍ਰੋਮਣੀ ਕਮੇਟੀ, ਇੱਕੋ ਹੀ ਟੱਬਰ ਦੇ ਹੱਥ 'ਚ ਹੈ ਅਕਾਲੀ ਦਲ, ਇੱਕੋ ਹੀ ਟੱਬਰ ਦੇ ਹੱਥ 'ਚ ਸਾਰੇ ਤਖਤ ਪੰਜਾਬ ਦੇ। ਇਹ ਹਾਲਾਤ ਸਾਡੀ ਕੌਮ ਦੇ ਬਣੇ ਆ। ਨੌਜਵਾਨ ਆਏ ਆ, ਸਾਡਾ ਤੇ ਇਹੀ ਕਹਿਣਾ ਇਹਨਾਂ ਨੂੰ ਵਾਪਸ ਜਾਣਾ ਹੈ। ਬਾਹਰਲੇ ਸਿੱਖਾਂ ਦੀ ਇੱਕੋ ਹੀ ਮੰਗ ਹੈ, ਖਾਲਿਸਤਾਨ ਤੇ ਅਸੀਂ ਚਾਹੁੰਦੇ ਹਾਂ, ਆਪਣਾ ਘਰ ਤੇ ਅਸੀਂ ਚਾਹੁੰਦੇ ਹਾਂ, ਉਹ ਬਣੇਗਾ, ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਬਣੇਗਾ। ਕਿਉਂਕਿ ਸੋਲਾਂ ਸੌ ਨੜਿਨਵੇਂ ਚ ਗੁਰੂ ਪਾਤਸ਼ਾਹ ਨੇ ਖਾਲਸਾ ਸਾਜਿਆ ਸੀ, ਸੌ ਸਾਲ ਲੱਗਾ ਸੀ ਖਾਲਸਾ ਰਾਜ ਬਣਾਉਣ ਨੂੰ। ਚੁਰਾਸੀ ਚ ਲੋਕਾਂ ਨੂੰ ਸਮਝ ਆਈ, ਸੰਤਾਂ ਨੇ ਵੰਗਾਰ ਪਾਈ ਸੀ, ਸਿੱਖੋ ਆਪਾਂ ਗੁਲਾਮ ਹਾਂ, ਆਜ਼ਾਦ ਹੋਣਾ ਹੈ। ਕਿੰਨਾ ਚਿਰ ਲੱਗਦਾ ਹੈ, ਕਿੰਨਾ ਚਿਰ ਸਿੱਖ ਲੜਦੇ ਹੈ। ਉਹਨਾਂ ਹਥਿਆਰ ਨਹੀਂ ਸੀ ਸੁੱਟੇ, ਸੌ ਸਾਲ ਲੜਦੇ ਰਹੇ ਸੀ ਹਕੂਮਤਾਂ ਨਾਲ, ਰਾਜ ਕਾਇਮ ਕੀਤਾ। ਗੁਰੂ ਪਾਤਸ਼ਾਹ ਕਿਰਪਾ ਕਰੇ ਸਾਨੂੰ ਵੀ ਇਹ ਸੇਧ ਮਿਲੇ, ਅਸੀਂ ਜਿਹੜੇ ਲੜ ਰਹੇ ਨੇ ਉਹਨਾਂ ਦੀ ਬਾਂਹ ਫੜੀਏ, ਉਹਨਾਂ ਦੀ ਮਦਦ ਕਰੀਏ, ਚਾਹੇ ਉਹ ਦੇਸ਼ ਵਿੱਚ ਨੇ ਚਾਹੇ ਉਹ ਵਿਦੇਸ਼ ਵਿੱਚ ਨੇ। ਗੁਰੂ ਪਾਤਸ਼ਾਹ ਕਿਰਪਾ ਕਰੇ। ਇੱਥੇ ਬੋਲਦਾ ਹੁੰਦਾ ਸੀ ਇੱਕ ਸਿੱਖ, ਤੁਹਾਡਾ ਪ੍ਰਧਾਨ ਜਿਹਨੂੰ ਤੁਸੀਂ ਬਣਾਇਆ ਮੁੱਖ ਸੇਵਾਦਾਰ, ਕਿਸੇ ਨੂੰ ਕੁਛ ਨਹੀਂ ਸੀ ਕਹਿੰਦਾ, ਉਹ ਸਿਰਫ ਬੋਲਦਾ ਸੀ, ਕੌਮ ਨੂੰ ਜਗਾਉਂਦਾ ਸੀ। ਇੱਕੋ ਹੀ ਗੱਲ ਕਹਿੰਦਾ ਸੀ, ਆਪਾਂ ਗੁਲਾਮ ਹਾਂ, ਗੁਰੂ ਕੇ ਸਿੱਖੋ ਆਜ਼ਾਦ ਹੋਣਾ ਹੈ। ਬਸ ਇੰਨੀ ਗੱਲ ਹੀ ਕਰਦਾ ਸੀ, ਸ਼ਹੀਦਾਂ ਦੀਆਂ ਗੱਲਾਂ ਕਰਦਾ ਸੀ, ਉਹਨਾਂ ਨੂੰ ਚੰਗਾ ਨਹੀਂ ਲੱਗਦਾ ਸੀ। ਉਹਨੂੰ ਪਤਾ ਸੀ ਕਿ ਮੈਨੂੰ ਮਾਰ ਦੇਣਾ ਹੈ। ਇੱਥੇ ਦੀ ਪੁਲਿਸ ਨੇ ਵੀ ਉਹਨੂੰ ਦੱਸਿਆ, ਇੱਥੇ ਬੋਲ ਕੇ ਵੀ ਉਹ ਕਹਿੰਦਾ ਸੀ ਦਿਨ ਲੱਗਦਾ ਇਹ ਥੋੜੇ ਹੈ, ਪਰ ਉਹ ਤੇ ਡਰਿਆ ਨਹੀਂ, ਬੋਲਦਾ ਰਿਹਾ, ਆਪਣੀ ਡਿਊਟੀ ਕਰਦਾ ਰਿਹਾ। ਉਹ ਕਿਉਂਕਿ ਉੱਥੇ ਇੱਕ ਤਸਵੀਰ ਲੱਗੀ ਹੈ ਬਾਹਰ, ਜਦੋਂ ਆਪਾਂ ਆਉਂਦੇ ਹਾਂ ਉਹਨੂੰ ਦੇਖਿਆ ਕਰੋ, ਸੰਤਾਂ ਦੀ ਤਸਵੀਰ ਆ ਉਹ, ਉਹਦੇ ਥੱਲੇ ਕੁਛ ਅੱਖਰ ਲਿਖੇ ਹੈ। ਸੰਤ ਕਹਿੰਦੇ ਹੁੰਦੇ ਸੀ, ਸਰੀਰ ਦੇ ਮਰ ਜਾਣ ਨੂੰ ਮੈਂ ਮੌਤ ਨਹੀਂ ਸਮਝਦਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ। ਇਹ ਬੰਦਾ ਤੁਹਾਡਾ ਸੇਵਾਦਾਰ, ਉਹ ਪੜ੍ਹਦਾ ਸੀ, ਉਹ ਦੇਖਦਾ ਸੀ, ਉਹਦੇ ਤੇ ਚੱਲਦਾ ਰਿਹਾ। ਉਹਨੂੰ ਪਤਾ ਸੀ ਸਰੀਰ ਨੇ ਇੱਕ ਦਿਨ ਫੁੱਟ ਜਾਣਾ ਹੈ, ਪਰ ਜ਼ਮੀਰ ਨਹੀਂ ਮਰਨੀ ਚਾਹੀਦੀ। ਸਿੱਖਾ, ਜ਼ਮੀਰ ਜਾਗਦੀ ਰੱਖ, ਗੁਰੂ ਕਿਰਪਾ ਕਰੇਗਾ। ਜਦੋਂ ਸਾਡੀਆਂ ਜ਼ਮੀਰਾਂ ਜਾਗ ਪੈਣਗੀਆਂ, ਗੁਰੂ ਦਾ ਹੱਥ ਸਾਡੇ ਸਿਰ ਤੇ ਹੋਏਗਾ। ਜਦੋਂ ਅਸੀਂ ਗੁਰੂ ਤੋਂ ਬੇਮੁਖ ਹੋ ਜਾਂਦੇ ਹਾਂ, ਫਿਰ ਅਸੀਂ ਗੁਰੂ ਦੇ ਕੁਛ ਨਹੀਂ ਲੱਗਦੇ। ਗੁਰੂ ਕਹਿੰਦਾ ਤੁਰੇ ਫਿਰੋ ਜਿੱਥੇ ਮਰਜ਼ੀ। ਗੁਰੂ ਮਹਾਰਾਜ ਕਿਰਪਾ ਕਰੇ, ਅਸੀਂ ਗੁਰੂ ਦੇ ਲੜ ਲੱਗੀਏ। ਜਿਨ੍ਹਾਂ ਨੇ ਗੁਰੂ ਕੀ ਪੌਲ ਨਹੀਂ ਉਹ ਲੈਣ, ਬਾਣੀ ਪੜ੍ਹਨ। ਬਾਣੀ 'ਚ ਬੜਾ ਕੁਛ ਹੈ, ਬਾਣੀ ਬੜੀ ਸੇਧ ਦਿੰਦੀ ਹੈ, ਬਾਣੀ 'ਚ ਬੜੀ ਸ਼ਕਤੀ ਹੈ, ਪਰ ਪਤਾ ਉਦੋਂ ਲੱਗੇਗਾ ਜਦੋਂ ਮਨ ਸਾਫ਼ ਹੋ ਜਾਏਗਾ। ਸਾਫ਼ ਕਰਕੇ ਅਸੀਂ ਪੜ੍ਹਾਂਗੇ। ਗੁਰੂ ਮਹਾਰਾਜ ਕਿਰਪਾ ਕਰੇ, ਰਹਿਮਤ ਕਰੇ। ਇੰਨੀਆਂ ਕੁ ਬੇਨਤੀਆਂ ਕਰਦਾ, ਕਿਸੇ ਵੀ ਭੁੱਲ ਚੁੱਕ ਲਈ ਖਿਮਾ। ਆਪਾਂ ਵਿਚਾਰ ਸੁਣਨੇ ਆ, ਪੰਜਾਬੋਂ ਆਇਆ ਸਾਡਾ ਭਰਾ ਕੁਛ ਨਾ ਕੁਛ ਸਾਨੂੰ ਦੱਸ ਕੇ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।